ਸਵਾਗਤ ਹੈ PTC News ਵਿਚਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਬਠਿੰਡਾ ਦੀ ਇੱਕ ਬਹੁ ਕਰੋੜੀ ਜ਼ਮੀਨ ਨੂੰ ਕੌਡੀਆਂ ਦੇ ਭਾਅ ਤੇ ਲੀਜ਼ ਤੇ ਲੈਣ ਦੇ ਇੱਕ aam aadmi party ਦੇ ਆਗੂ ਤੇ ਇਲਜ਼ਾਮ ਲੱਗੇ ਨੇ। ਦਰਅਸਲ ਇਲਜ਼ਾਮ ਇਹ ਲੱਗੇ ਨੇ ਕਿ ਰੈੱਡ ਕਰਾਸ ਦੀ ਇਹ ਜਗ੍ਹਾ ਸੀ ਜਿਹੜੀ ਕਰੋੜਾਂ ਦੇ ਭਾਅ ਹੈ ਤੇ ਜਿਹੜੀ ਤੀਹ ਸਾਲਾਂ ਦੇ ਲਈ ਕੌਡੀਆਂ ਦੇ ਭਾਅ ਲੀਜ਼ ਤੇ ਲਈ ਗਈ ਹੈ। ਜੋ ਰੇਟ ਤੁਹਾਨੂੰ ਦੱਸਾਂਗੇ ਉਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਹਾਲਾਂਕਿ ਜਿਸ ਸ਼ਖਸ ਨੇ ਇਹ ਲੀਜ਼ ਤੇ ਜ਼ਮੀਨ ਲਈ ਹੈ ਉਸ ਦਾ ਕਹਿਣਾ ਹੈ ਕਿ ਅਸੀਂ ਤਾਂ ਲੱਖਾਂ ਰੁਪਏ ਵਧਾ ਕੇ ਇਹ ਜ਼ਮੀਨ ਲੀਜ਼ ਤੇ ਲਈ ਹੈ। ਇਸ ਤੋਂ ਪਹਿਲਾਂ ਵੀ ਇਹ ਜਿਹੜੀ ਲੀਜ਼ ਹੁੰਦੀ ਰਹੀ ਹੈ ਉਹ ਬਹੁਤ ਘੱਟ ਰੇਟਾਂ ਤੇ ਹੁੰਦੀ ਰਹੀ ਹੈ। ਵਿਰੋਧੀ ਧਿਰਾਂ ਦੇ ਐਲੀਗੇਸ਼ਨ ਹੈ ਕਿ ਇਹ ਸਿਰਫ ਤੇ ਸਿਰਫ aam aadmi party ਦਾ ਆਗੂ ਸੀ, ਇਸ ਕਰਕੇ ਇਸ ਤੇ ਰਿਆਇਤ ਕਰਦਿਆਂ ਹੋਇਆਂ ਇਸ ਨੂੰ ਜ਼ਮੀਨ ਬੜੇ ਸਸਤੇ ਭਾਅ ਦਿੱਤੀ ਗਈ ਹੈ ਤੇ ਇਸ ਦੀ ਓਪਨ ਬੋਲੀ ਕਿਉਂ ਨਹੀਂ ਕਰਾਈ ਗਈ? ਜੇ ਬੋਲੀ ਕਰਾਈ ਜਾਂਦੀ ਤਾਂ ਇਹਦਾ ਬਹੁਤ ਜ਼ਿਆਦਾ ਪੈਸਾ ਮਿਲਣਾ ਸੀ। ਔਰ ਉਸ ਤੋਂ ਬਾਅਦ ਇਹ ਵੀ ਗੱਲ ਕਲੀਅਰ ਨਹੀਂ ਹੋ ਪਾ ਰਹੀ ਹੈ ਜਿਹੜੀ ਤੀਹ ਸਾਲਾਂ ਦੇ ਲਈ ਲੀਜ਼ ਤੇ ਦਿੱਤੀ ਗਈ ਹੈ ਇਹਦੇ ਤੇ ਹੋਣਾ ਕੀ ਹੈ, ਕੀ ਕੀਤਾ ਜਾਣਾ ਹੈ, ਇਹ ਵੀ ਇੱਕ ਸਵਾਲ ਹੈ। ਗ੍ਰਾਫਿਕ ਦੇ ਜ਼ਰੀਏ ਸਭ ਤੋਂ ਪਹਿਲਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਮਸਲੇ ਦੀ ਦਿੰਦੇ ਹਾਂ। aam aadmi party ਦੇ ਆਗੂ ਨੂੰ ਮਾਮੂਲੀ ਲੀਜ਼ ਤੇ ਜ਼ਮੀਨ ਦਿੱਤੀ ਗਈ ਹੈ, ਇਹ ਵਿਵਾਦ ਹੈ। ਬਠਿੰਡਾ ਦੇ ਵਿੱਚ aam aadmi party ਦੇ ਆਗੂ ਤੇ ਪੀਸੀਏ ਦੇ ਪ੍ਰਧਾਨ ਦੇ ਪੁੱਤਰ ਨੂੰ ਰੈੱਡ ਕਰਾਸ ਦੀ ਜ਼ਮੀਨ ਮਾਮੂਲੀ ਲੀਜ਼ ਤੇ ਦਿੱਤੀ ਗਈ ਹੈ। ਅਮਰਜੀਤ ਮਹਿਤਾ ਦੇ ਪੁੱਤਰ ਪਦਮਜੀਤ ਸਿੰਘ ਮਹਿਤਾ ਨੂੰ ਗਿਆਰਾਂ ਏਕੜ ਤੋਂ ਵੱਧ ਜ਼ਮੀਨ ਹੈ ਜਿਹੜੀ ਉਹ ਲੀਜ਼ ਤੇ ਦਿੱਤੀ ਗਈ ਹੈ। ਪਦਮਜੀਤ ਨੂੰ ਨੱਬੇ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਇਹ ਜ਼ਮੀਨ ਦਿੱਤੀ ਗਈ। ਸਿਰਫ ਨੱਬੇ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਇਹ ਜ਼ਮੀਨ ਦਿੱਤੀ ਗਈ ਹੈ। ਤੀਹ ਸਾਲਾਂ ਲਈ ਇਹ ਜ਼ਮੀਨ ਹੈ ਜਿਹੜੀ ਇਹ ਲੀਜ਼ ਤੇ ਦਿੱਤੀ ਗਈ ਹੈ। ਪਦਮਜੀਤ ਸਿੰਘ ਰੈੱਡ ਕਰਾਸ ਨੂੰ ਤਿੰਨ ਸਾਲਾਂ ਬਾਅਦ ਪੰਦਰਾਂ ਫੀਸਦ ਦਾ ਵਾਅਦਾ ਕਰਕੇ ਕਿਰਾਇਆ ਦੇਵੇਗਾ। ਬਠਿੰਡਾ ਏਮਸ ਤੇ ਮਹਿੰਗੇ ਰੀਅਲ ਏਸਟੇਟ ਪ੍ਰੋਜੈਕਟਾਂ ਦੇ ਨੇੜੇ ਇਹ ਜ਼ਮੀਨ ਦੱਸੀ ਜਾ ਰਹੀ ਹੈ। ਇੱਕ ਮਹਿਲਾ ਨੇ ਲੋਕ ਭਲਾਈ ਲਈ ਰੈੱਡ ਕਰਾਸ ਨੂੰ ਇਹ ਸਾਰੀ ਜ਼ਮੀਨ ਦਾਨ ਦੇ ਵਿੱਚ ਦਿੱਤੀ ਸੀ। ਰੈੱਡ ਕਰਾਸ ਦੀ ਕਾਰਜਕਾਰੀ ਕਮੇਟੀ ਦੇ ਗੈਰ ਅਹੁਦੇਦਾਰ ਮੈਂਬਰਾਂ ਨੇ ਇਸ ਤੇ ਇਤਰਾਜ਼ ਵੀ ਜਤਾਇਆ। ਇਤਰਾਜ਼ ਦੇ ਬਾਵਜੂਦ ਵੀ ਇਹ ਜ਼ਮੀਨ ਹੈ ਜਿਹੜੀ ਇਹ ਦੇ ਦਿੱਤੀ ਗਈ। ਹਾਲਾਂਕਿ ਅਮਰਜੀਤ ਮਹਿਤਾ ਵੱਲੋਂ ਇਸ ਦੇ ਬਾਰੇ ਆਪਣਾ ਬਿਆਨ ਵੀ ਹੁਣ ਸਾਹਮਣੇ ਆ ਗਿਆ, ਉਹਨਾਂ ਨੇ ਬਿਆਨ ਵੀ ਦਿੱਤਾ, ਉਹ ਵੀ ਤੁਹਾਨੂੰ ਅੱਗੇ ਜਾ ਕੇ ਸੁਣਾਵਾਂਗੇ। ਮੇਰੇ ਸਹਿਯੋਗੀ ਨੇ ਉਸ ਥਾਂ ਤੇ ਜਾ ਕੇ ਦੌਰਾ ਵੀ ਕੀਤਾ, ਉਸ ਥਾਂ ਤੇ ਸਾਰੀ ਜਾਣਕਾਰੀ ਵੀ ਇਕੱਠੀ ਕੀਤੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ। ਉਹ ਜ਼ਮੀਨ ਕਿਹੜੀ ਹੈ ਜਿਸ ਦਾ ਇੰਨਾ ਰੌਲਾ ਪਿਆ ਹੋਇਆ।
ਅਸੀਂ ਇਸ ਵਕਤ ਮੌਜੂਦ ਹਾਂ ਬਠਿੰਡਾ ਦੀ ਉਸ ਵਿਵਾਦਤ ਜਗ੍ਹਾ ਤੇ ਜਿਸ ਨੂੰ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਤੇ aam aadmi party ਦੇ ਆਗੂ ਦੇ ਪੁੱਤਰ ਨੂੰ ਲੀਜ਼ ਤੇ ਦਿੱਤਾ ਗਿਆ। ਇੱਕ ਵਾਰ ਤਸਵੀਰਾਂ ਪਹਿਲਾਂ ਸਾਂਝੀਆਂ ਕਰ ਲਈਏ। ਇਹ ਪਿੰਡ ਨਰੂਆਣਾ ਦੀ ਉਹ ਜ਼ਮੀਨ ਹੈ ਜਿਸ ਨੂੰ ਪਿੰਡ ਨਰੂਆਣਾ ਦੀ ਇੱਕ ਔਰਤ ਵੱਲੋਂ ਰੈੱਡ ਕਰਾਸ ਨੂੰ ਦਾਨ ਵਿੱਚ ਦਿੱਤਾ ਗਿਆ ਸੀ। ਕਰੀਬ ਗਿਆਰਾਂ ਏਕੜ ਜ਼ਮੀਨ ਹੈ ਜਿਹੜੀ ਇੱਕ ਦਾਨ ਵਿੱਚ ਦਿੱਤੀ ਗਈ ਸੀ। ਇਸ ਔਰਤ ਵੱਲੋਂ, ਇਸ ਪਿੰਡ ਦੀ ਔਰਤ ਨੇ ਇਸ ਨੂੰ ਰੈੱਡ ਕਰਾਸ ਸੁਸਾਇਟੀ ਨੂੰ ਦਾਨ ਵਿੱਚ ਦਿੱਤਾ ਗਿਆ ਸੀ, ਜਿਸ ਦੀ ਅੰਦਰ ਖਾਤੇ ਹੁਣ ਲੀਜ਼ ਤੇ ਦਿੱਤੀ ਗਈ ਹੈ ਤੇ ਲੀਜ਼ ਤੇ ਵੀ ਦਿੱਤੀ ਗਈ ਹੈ ਬਠਿੰਡਾ ਤੋਂ ਆਪ ਆਗੂ ਅਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਦੇ ਪੁੱਤਰ ਨੂੰ ਰੈੱਡ ਕਰਾਸ ਵੱਲੋਂ ਦਿੱਤੇ ਜਾਣ ਤੇ ਲਗਾਤਾਰ ਵਿਰੋਧੀ ਧਿਰਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ। ਇੱਥੇ ਇਹ ਵੀ ਦੱਸ ਦਈਏ ਕਿ ਇਹ ਗਿਆਰਾਂ ਏਕੜ ਜ਼ਮੀਨ ਹੈ ਜਿਹੜੀ ਲੀਜ਼ ਤੇ ਦਿੱਤੀ ਗਈ ਹੈ। ਕਰੀਬ ਤੀਹ ਸਾਲਾਂ ਲਈ ਦਿੱਤੀ ਗਈ ਹੈ ਤੇ ਇਸ ਨੂੰ ਨੱਬੇ ਹਜ਼ਾਰ ਰੁਪਏ ਪ੍ਰਤੀ ਏਕੜ ਦੀ ਅਦਾਇਗੀ ਹੈ ਜਿਹੜੀ ਇਹਨਾਂ ਵੱਲੋਂ ਕੀਤੀ ਜਾਵੇਗੀ ਅਤੇ ਪੰਦਰਾਂ ਪ੍ਰਤੀਸ਼ਤ ਹੈ ਜਿਹੜਾ ਇਹਦੇ ਵਿੱਚ ਵਾਧਾ ਕੀਤਾ ਜਾਵੇਗਾ। ਵਿਰੋਧੀ ਧਿਰਾਂ ਵੱਲੋਂ ਲਗਾਤਾਰ ਇਸ ਤੇ ਜਿੱਥੇ ਸਵਾਲ ਚੁੱਕੇ ਜਾ ਰਹੇ ਨੇ ਕਿ ਇਸ ਜ਼ਮੀਨ ਨੂੰ ਲੀਜ਼ ਤੇ ਦੇਣ ਤੋਂ ਪਹਿਲਾਂ ਇਸ ਦੀ ਬੋਲੀ ਕਿਉਂ ਨਹੀਂ ਕੀਤੀ ਗਈ, ਹੋਰ ਲੋਕਾਂ ਨੂੰ ਮੌਕਾ ਕਿਉਂ ਨਹੀਂ ਦਿੱਤਾ ਗਿਆ ਤੇ ਇਸ ਜਗ੍ਹਾ ਤੇ ਕੀ ਬਣਾਇਆ ਜਾਣਾ, ਇਸ ਨੂੰ ਲੈ ਕੇ ਲਗਾਤਾਰ ਵਿਰੋਧੀ ਧਿਰਾਂ ਵੱਲੋਂ ਜਿੱਥੇ aam aadmi party ਦੀ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਨੇ, ਉੱਥੇ ਹੀ ਬਠਿੰਡਾ ਪ੍ਰਸ਼ਾਸਨ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਬੇਸ਼ੱਕ ਇਸ ਮਾਮਲੇ ਨੂੰ ਲੈ ਕੇ ਰੈੱਡ ਕਰਾਸ ਦੇ ਸੈਕਟਰੀ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਇਸ ਮਾਮਲੇ ਤੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਜਦੋਂ ਕਿ ਇਸ ਮਾਮਲੇ ਨਾਲ ਸੰਬੰਧਿਤ aam aadmi party ਦੇ ਆਗੂ ਅਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਵੀ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਉਹ ਜੈਪੁਰ ਬਾਹਰ ਗਏ ਹੋਏ ਨੇ, ਕਰੀਬ ਦੋ ਤਿੰਨ ਦਿਨਾਂ ਵਿੱਚ ਵਾਪਸੀ ਆਉਣਗੇ ਤੇ ਉਸ ਤੋਂ ਬਾਅਦ ਉਹ ਗੱਲ ਕਰਨਗੇ। ਇਸ ਕਰਕੇ ਕੋਈ ਵੀ ਵਿਅਕਤੀ ਹੈ ਜਿਹੜਾ ਇਸ ਮਾਮਲੇ ਤੇ ਜਵਾਬ ਦੇਣ ਲਈ ਤਿਆਰ ਨਹੀਂ। ਪਰ ਇਸ ਜ਼ਮੀਨ ਨੂੰ ਲੈ ਕੇ ਲਗਾਤਾਰ ਵਿਰੋਧੀ ਧਿਰਾਂ ਵੱਲੋਂ aam aadmi party ਤੇ ਸਵਾਲ ਚੁੱਕੇ ਜਾ ਰਹੇ ਨੇ ਕਿ aam aadmi party ਵੱਲੋਂ ਆਮ ਲੋਕਾਂ ਦੀ ਸਰਕਾਰ ਕਿਹਾ ਜਾ ਰਿਹਾ ਸੀ, ਆਮ ਲੋਕਾਂ ਦੇ ਹਿੱਤ ਲਈ ਕੰਮ ਕਰਨ ਲਈ ਕਿਹਾ ਜਾ ਰਿਹਾ ਸੀ, ਪਰ ਇਹ ਗਿਆਰਾਂ ਏਕੜ ਜ਼ਮੀਨ ਆ ਜਿਹੜੀ ਰੈੱਡ ਕਰਾਸ ਨੂੰ ਇੱਕ ਦਾਨ ਵਿੱਚ ਦਿੱਤੀ ਗਈ ਜ਼ਮੀਨ ਨੂੰ ਲੀਜ਼ ਤੇ ਦਿੱਤਾ ਗਿਆ, ਨੱਬੇ ਹਜ਼ਾਰ ਰੁਪਏ ਪ੍ਰਤੀ ਸਾਲ ਦੀ ਏਕੜ ਜ਼ਮੀਨ ਤੇ ਲੀਜ਼ ਤੇ ਦਿੱਤਾ ਗਿਆ। ਉਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਇੱਕ ਪ੍ਰਾਈਵੇਟ ਫਰਮ ਨੂੰ ਜੋ ਕੁਝ ਦਿਨ ਪਹਿਲਾਂ ਲੀਜ਼ ਤੇ ਲੈਣ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਹੋਂਦ ਵਿੱਚ ਆਈ ਹੈ, ਤਿੰਨ ਮੈਂਬਰੀ ਹੈ ਜਿਹੜੀ ਇਹ ਕਮੇਟੀ, ਤਿੰਨ ਮੈਂਬਰੀ ਹੈ ਜਿਹੜੀ ਇੱਕ ਸੁਸਾਇਟੀ ਬਣਾ ਕੇ ਉਸ ਉਹਨਾਂ ਵੱਲੋਂ ਲੀਜ਼ ਤੇ ਲਿਆ ਗਿਆ, ਪਰ ਜਿਹੜਾ ਮੁੱਖ ਪ੍ਰਬੰਧਕ ਹੈ ਇਹਦਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਦਾ ਪੁੱਤਰ ਦੱਸਿਆ ਜਾ ਰਿਹਾ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਨੇ। ਆਉਣ ਵਾਲੇ ਦਿਨਾਂ ਵਿੱਚ ਹੁਣ ਵੇਖਣਾ ਹੋਵੇਗਾ ਕਿ ਸਰਕਾਰ ਅਤੇ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਇਸ ਮਾਮਲੇ ਤੇ ਕੀ ਜਵਾਬ ਦਿੰਦੇ ਨੇ ਤੇ ਇਸ ਜਗ੍ਹਾ ਤੇ ਕੀ ਬਣਾਇਆ ਜਾਣਾ, ਇਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਵਾਲ ਖੜੇ ਹੋ ਰਹੇ ਨੇ। ਮਨੀਸ਼ ਗਰਗ, PTC News, ਪਿੰਡ ਨਰੂਆਣਾ, ਬਠਿੰਡਾ।
ਹੂੰ ਸੋ ਪਿੰਡ ਨਰੂਆਣਾ ਦੀ ਇਹ ਜ਼ਮੀਨ ਹੈ ਔਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਬੜੀ ਪੌਸ਼ ਏਰੀਆ ਦੇ ਵਿੱਚ, ਲੋਕੇਸ਼ਨ ਬਹੁਤ ਵਧੀਆ, ਔਰ ਇਸ ਨੂੰ ਜੇ ਲੀਜ਼ ਤੇ ਵੀ ਦਿੱਤਾ ਜਾਣਾ ਚਾਹੀਦਾ ਸੀ, ਜੇ ਓਪਨ ਬਿਡ ਕੀਤੀ ਜਾਂਦੀ, ਓਪਨ ਬੋਲੀ ਕੀਤੀ ਜਾਂਦੀ, ਤਾਂ ਇਹ ਬਹੁਤ ਉੱਤੇ ਤੱਕ ਜਾ ਸਕਦੀ ਸੀ। ਹਾਲਾਂਕਿ ਜੋ ਦਾਅਵਾ ਕੀਤਾ ਜਾ ਰਿਹਾ ਹੈ ਅਮਰਜੀਤ ਸਿੰਘ ਵੱਲੋਂ, ਉਹਨਾਂ ਦਾ ਵੀ ਦਾਅਵਾ ਸੁਣ ਲੈਂਦੇ। ਉਹਨਾਂ ਨੇ ਕਿਹਾ ਕਿ ਜੋ ਐਲੀਗੇਸ਼ਨ ਮੇਰੇ ਤੇ ਲੱਗੇ ਨੇ ਉਹ ਬਿਲਕੁਲ ਝੂਠੇ ਨੇ, ਉਹ ਵੀ ਸੁਣਾ ਦਿੰਦੇ ਤੁਹਾਨੂੰ।
ਮੈਂ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਕਿਉਂਕਿ ਮੇਰੇ ਤੇ ਅੱਜ ਕੋਈ ਟਵਿੱਟਰ ਰਾਹੀਂ ਜਾਂ ਵੈਸੇ ਕੋਈ ਐਲੀਗੇਸ਼ਨ ਲਾਏ ਗਏ ਨੇ ਵੀ ਮੈਂ ਕੋਈ ਬਠਿੰਡੇ ਰੈੱਡ ਕਰਾਸ ਦੀ ਜਗ੍ਹਾ ਗਲਤ ਤਰੀਕੇ ਨਾਲ ਬਹੁਤ ਹੀ ਸਸਤੇ ਭਾਅ ਤੇ ਲੈ ਲਈ ਹੈ। ਮੈਂ ਦੱਸਣਾ ਚਾਹੂੰਗਾ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਪਿਛਲੇ ਪੰਦਰਾਂ ਸਾਲ ਤੋਂ ਇਹ ਜਗ੍ਹਾ ਸਿਰਫ ਦੋ ਲੱਖ ਤੋਂ ਲੈ ਕੇ ਚਾਰ ਲੱਖ ਸਾਲਾਨਾ ਤੇ ਜਾ ਰਹੀ ਸੀ।
ਜਿਹਨੂੰ ਸਾਡੇ ਪਰਿਵਾਰ ਨੇ ਬੋਲੀ ਦੇ ਕੇ ਵਧਾ ਕੇ ਤਕਰੀਬਨ ਡੇਢ ਸੌ ਪਰਸੈਂਟ ਵਾਧਾ ਕਰਕੇ ਦਸ ਲੱਖ ਬਾਰਾਂ ਹਜ਼ਾਰ ਪੰਜ ਸੌ ਚ ਲਿੱਤੀ। ਔਰ ਪਹਿਲਾਂ ਇਹੋ ਜਿਹਾ ਕੋਈ ਵਾਧਾ ਨਹੀਂ ਹੁੰਦਾ ਸੀ, ਹੁਣ ਨਾਲ ਪੰਦਰਾਂ ਪਰਸੈਂਟ ਹਰ ਤਿੰਨ ਸਾਲ ਬਾਅਦ ਵਧਦਾ ਹੈ, ਜਿਹਦੇ ਨਾਲ ਤੁਸੀਂ ਦੇਖੋਗੇ ਵੀ ਇਹਦੀ ਐਵਰੇਜ ਆਉਣ ਵਾਲੇ ਟਾਈਮ ਦੇ ਵਿੱਚ ਵੀਹ ਲੱਖ ਤੋਂ ਵੀ ਵੱਧ ਜਾਂਦੀ ਹੈ। ਦੂਸਰਾ ਐਲੀਗੇਸ਼ਨ ਮੇਰੇ ਤੇ ਲਾਇਆ ਗਿਆ ਵੀ ਮੈਂ ਬੈਂਕਾਂ ਦਾ ਪਤਾ ਨਹੀਂ ਬਹੁਤ ਜ਼ਿਆਦਾ ਪੈਸਾ ਦੇਣਾ। ਮੈਂ ਕਿਸੇ ਵੀ ਬੈਂਕ ਦਾ ਕੋਈ ਪੈਸਾ ਨਹੀਂ ਦੇਣਾ ਔਰ ਮੇਰਾ ਜੋ ਵੀ ਗਰੁੱਪ ਹੈ, ਮੈਂ ਆਪਦਾ ਗਰੁੱਪ ਆਪਦੀ ਜੋ ਮੈਂ ਦੇਖਦਾ ਮੈਂ ਇਮਾਨਦਾਰੀ ਨਾਲ ਕਰ ਰਿਹਾ ਔਰ ਮੇਰਾ ਗਰੁੱਪ ਪੂਰਾ that free ਹੈ ਔਰ ਮੈਂ ਆਪਦਾ ਕੰਮ ਕਰ ਰਿਹਾ। ਤੀਸਰਾ ਐਲੀਗੇਸ਼ਨ ਮੇਰੇ ਤੇ ਲਾਇਆ ਗਿਆ ਵੀ ਮੈਂ ਕੋਈ ਮਦਰਾਸ ਹਾਈ ਕੋਰਟ ਦੇ ਵਿੱਚ ਮੇਰਾ ਕੇਸ ਚੱਲਦਾ ਹੈ। ਉਹ ਆਰਬੀਟ੍ਰੇਟਰ ਦਾ ਕੇਸ ਸੀ। ਅੱਜ ਦੀ ਡੇਟ 'ਚ ਉਹ ਕੇਸ ਮੇਰੇ ਫੇਵਰ 'ਚ ਹੋ ਚੁੱਕਿਆ, ਮੇਰੇ ਕੋਲ ਨੋ ਡਿਊ ਸਰਟੀਫਿਕੇਟ ਹੈ, ਇਹੋ ਜਿਹਾ ਉਹਦੇ ਨਾਲ ਵੀ ਮੇਰਾ ਕੋਈ ਝਗੜਾ ਨਹੀਂ ਹੈ। ਚੌਥਾ ਐਲੀਗੇਸ਼ਨ ਮੇਰੇ ਤੇ ਲਾਇਆ ਗਿਆ ਵੀ ਮੇਰੀ ਕੋਈ ਵਿਜੀਲੈਂਸ ਦੀ ਮੇਰੇ ਉੱਪਰ ਬਹੁਤ ਇਨਕੁਆਇਰੀਆਂ ਚੱਲਦੀਆਂ। ਮੇਰੀ ਕੋਈ ਇਨਕੁਆਇਰੀ ਅੱਜ ਦੀ ਡੇਟ 'ਚ ਵਿਜੀਲੈਂਸ ਦੀ ਪੈਂਡਿੰਗ ਨਹੀਂ ਹੈ ਔਰ ਨਾ ਹੀ ਕਿਸੇ ਇਨਕੁਆਇਰੀ 'ਚ ਮੈਂ ਅਕਿਊਜ਼ਡ ਪਾਇਆ ਗਿਆ। ਇਸ ਕਰਕੇ ਇਸ ਤਰ੍ਹਾਂ ਦੇ ਨਾਸ਼ੁਕਰੇ ਲੋਕ ਜਿਨ੍ਹਾਂ ਨੇ ਮੇਰੇ ਇਮਾਨਦਾਰੀ ਨਾਲ ਜੋ ਮੈਂ ਐਜ਼ ਏ ਪੀਸੀਏ ਪ੍ਰੈਜ਼ੀਡੈਂਟ ਵੀ ਕੰਮ ਕੀਤਾ, ਉਹਨਾਂ ਨੂੰ ਕੁਝ ਲੱਭਿਆ ਨਹੀਂ ਤੇ ਰੋਕਣ ਦੀ ਕੋਸ਼ਿਸ਼ ਕਰਨ ਲਈ ਇਸ ਤਰ੍ਹਾਂ ਦੇ ਗਲਤ ਐਲੀਗੇਸ਼ਨ ਲਾਏ ਨੇ।
ਹੂੰ ਸੋ ਇਹ ਐਲੀਗੇਸ਼ਨ ਦਾ ਜਵਾਬ ਉਹਨਾਂ ਵੱਲੋਂ ਦਿੱਤਾ ਗਿਆ ਕਿ ਮੇਰੇ ਤੇ ਜਿਹੜੇ ਐਲੀਗੇਸ਼ਨ ਲਗਾਏ ਗਏ ਨੇ ਉਹ ਬਿਲਕੁਲ ਝੂਠੇ ਨੇ। ਸਾਡੇ ਨਾਲ ਮਾਣਕ ਗੋਇਲ ਸਾਹਿਬ ਮੌਜੂਦ ਨੇ, ਆਰਟੀਆਈ ਕਾਰਕੁਨ ਨੇ, ਉਹਨਾਂ ਨੇ ਵੀ ਇਸ ਮੁੱਦੇ ਤੇ ਪੂਰੀ ਆਵਾਜ਼ ਚੁੱਕੀ ਹੈ। ਗੋਇਲ ਸਾਹਿਬ, ਸਵਾਗਤ ਹੈ ਤੁਹਾਡਾ। ਗੋਇਲ ਸਾਹਿਬ, ਥੋੜਾ ਜਿਹਾ ਚਾਨਣਾ ਪਾਉਂਗੇ ਕਿਉਂਕਿ ਹੁਣੇ ਹੁਣੇ ਅਮਰਜੀਤ ਹੋਰਾਂ, ਅਮਰਜੀਤ ਮਹਿਤਾ ਦਾ ਜਿਹੜਾ ਬਿਆਨ ਹੈ ਉਹ ਕਹਿੰਦੇ ਕਿ ਬਿਲਕੁਲ ਝੂਠ ਬੋਲਿਆ ਜਾ ਰਿਹਾ ਹੈ ਕਿ ਨੱਬੇ ਹਜ਼ਾਰ ਰੁਪਏ ਪ੍ਰਤੀ ਏਕੜ ਤਾਂ ਮੈਂ ਬਹੁਤ ਵੱਡੀ ਬੋਲੀ ਦਿੱਤੀ ਹੈ, ਵਧਾ ਕੇ ਦਿੱਤੀ ਹੈ ਔਰ ਦੇਖਿਓ ਤੁਸੀਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੱਧ ਜਾਣੀ ਹੈ। ਮਤਲਬ ਬਠਿੰਡਾ ਵਰਗਾ ਸ਼ਹਿਰ ਹੋਵੇ, ਇੰਨੇ ਪੌਸ਼ ਏਰੀਆ ਦੇ ਵਿੱਚ ਜ਼ਮੀਨ ਹੋਵੇ ਤੇ ਨੱਬੇ ਹਜ਼ਾਰ ਪ੍ਰਤੀ ਏਕੜ ਲੀਜ਼।
ਹਰਪ੍ਰੀਤ ਜੀ, ਬਠਿੰਡੇ ਦੇ ਵਿੱਚ ਜਿਹੜੀ ਆਮ ਪਿੰਡ ਦੀ ਜ਼ਮੀਨ ਹੈ ਉਹ ਵੀ ਸੱਤਰ ਅੱਸੀ ਹਜ਼ਾਰ ਰੁਪਏ ਕਿੱਲਾ, ਜਿੱਥੇ ਮੋਟਰ ਲੱਗੀ ਹੁੰਦੀ ਹੈ, ਉਹ ਵੀ ਚਲਾ ਜਾਂਦਾ ਹੈਗਾ।
ਹੂੰ ਹਾਂ
ਇੱਥੇ ਇਹ ਜ਼ਮੀਨ ਨੂੰ ਰੈੱਡ ਕਰਾਸ ਨੇ ਆਪਣੇ ਕਾਗਜ਼ਾਂ ਦੇ ਵਿੱਚ ਵਰਾਨੀ ਜ਼ਮੀਨ ਦਿਖਾ ਰੱਖਿਆ। ਜਦੋਂ ਤੁਸੀਂ ਪਿੰਡ ਦੇ ਵਿੱਚ ਤੁਹਾਡਾ ਪੱਤਰਕਾਰ ਗਿਆ, ਉੱਥੇ ਜਾ ਕੇ ਸਰਪੰਚ ਨਾਲ ਗੱਲ ਕਰੋ, ਬਿਲਕੁਲ ਖੇਤੀਯੋਗ ਵਾਹਣਯੋਗ ਜ਼ਮੀਨ ਹੈ, ਬਿਲਕੁਲ ਉਪਜਾਊ ਜ਼ਮੀਨ ਹੈ ਇਹ, ਤੇ ਉਹਨੂੰ ਰੈੱਡ ਕਰਾਸ ਨੇ ਜਿਹੜੀ ਹੈਗੀ ਆ ਵਰਾਨੀ ਜ਼ਮੀਨ ਕਿਉਂ ਦਰਸਾਇਆ?
ਹੂੰ ਜੀ ਹੂੰ ਹੂੰ
ਤੇ ਦੂਜੀ ਗੱਲ ਇਹ ਕਹਿ ਰਹੇ ਆ ਕਿ ਪਰਮਜੀਤ ਮਹਿਤਾ ਜੀ ਕਹਿ ਰਹੇ ਆ ਕਿ ਮੈਂ ਸਾਡੇ ਪਰਿਵਾਰ ਨੇ ਬੋਲੀ ਦੇ ਕੇ ਖਰੀਦਿਆ ਇਹਨੂੰ।
ਹੂੰ ਕੋਈ ਨਹੀਂ।
ਬੋਲੀ ਕਿੱਥੇ ਹੋਈ ਹੈ? ਆਕਸ਼ਨ ਕਿੱਥੇ ਹੋਈ ਹੈ?
ਹੂੰ
ਜੇ ਆਕਸ਼ਨ ਹੁੰਦੀ ਤੇ ਕੋਈ ਚੱਕਰ ਨਹੀਂ ਸੀ, ਆਕਸ਼ਨ ਹੋਈ ਨਹੀਂ। ਰੈੱਡ ਕਰਾਸ ਨੇ ਆਕਸ਼ਨ ਕਿਉਂ ਨਹੀਂ ਕਰਾਈ?
ਹੂੰ ਹੂੰ
ਕਹਿੰਦੇ ਜੀ ਅਸੀਂ ਤਾਂ ਜੀ ਕੋਟੇਸ਼ਨਾਂ ਲੈ ਲਈਆਂ। ਕੋਟੇਸ਼ਨਾਂ ਲੈਣ ਨੂੰ ਹੈ ਕੋਈ ਆਪਾਂ ਕੋਈ ਕੋਈ ਦੋ ਚਾਰ ਸੌ ਦੀ ਚੀਜ਼ ਖਰੀਦਣੀ ਸੀਗੀ ਜਾਂ ਕੋਈ ਦੋ ਚਾਰ ਹਜ਼ਾਰ ਦੀ ਚੀਜ਼ ਉਹ ਕਰਨੀ ਸੀ?
ਹੂੰ ਹੂੰ
ਮਤਲਬ ਕੋਟੇਸ਼ਨਾਂ। ਉਸ ਤੋਂ ਬਾਅਦ ਮੈਂਬਰ ਵੀ ਦੇਖੋ, ਇਹਨਾਂ ਨੇ ਪ੍ਰੋਪਰ ਕੋਈ ਮੀਟਿੰਗ ਦਾ ਕੋਰਮ ਨਹੀਂ ਪੂਰਾ ਕੀਤਾ, ਸਿਰਫ ਉਹੀ ਚਾਰ ਪੰਜ ਮੈਂਬਰ ਜੇ ਬੁਲਾ ਕੇ, ਉਹਦੇ ਚੋਂ ਵੀ ਦੋ ਦੋ ਮੈਂਬਰਾਂ ਨੇ ਆਬਜੈਕਟ ਕੀਤਾ।
ਹੂੰ ਬਿਲਕੁਲ
ਇੰਡੀਅਨ ਐਕਸਪ੍ਰੈਸ ਨੇ ਜਦੋਂ ਉੱਥੇ ਇੱਕ ਬੈਠੇ ਮੈਂਬਰ ਨੂੰ ਜਦੋਂ ਪੁੱਛਿਆ ਕਿ ਤੁਹਾਡਾ ਤੁਹਾਡਾ ਤੁਹਾਨੂੰ ਪਤਾ ਹੈ ਕਿ ਇਹ ਜ਼ਮੀਨ ਕਿਸ ਲਈ ਹੈ?
ਹਾਂ ਹਾਂ ਹਾਂ
ਇਹਨਾਂ ਦਾ ਪਲੈਨਿੰਗ ਬੋਰਡ ਦਾ ਚੇਅਰਮੈਨ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਜੀ।
ਹੂੰ
ਮਤਲਬ ਉੱਥੇ ਇਹੀ ਨਹੀਂ ਇਹਨਾਂ ਨੂੰ ਪਤਾ ਕਿ ਜਿਹੜੇ ਬੰਦੇ ਗਏ ਆ ਕਿ ਜ਼ਮੀਨ ਕਾਹਦੇ ਲਈ ਦਿੱਤੀ ਜਾਣੀ ਹੈ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਕਿ ਇਹ ਜ਼ਮੀਨ ਕਾਹਦੇ ਲਈ ਦਿੱਤੀ ਜਾਣੀ ਹੈ, ਕੋਈ ਕਹਿੰਦਾ ਸਾਨੂੰ ਤਾਂ ਪਤਾ ਨਹੀਂ ਜੀ, ਕੋਈ ਕਹਿੰਦਾ ਜੀ ਇੱਥੇ ਦੇਖਾਂਗੇ ਜੀ, ਕੋਈ ਕਹਿੰਦਾ ਜੀ ਅਸੀਂ ਇਨਵੈਸਟ ਪੰਜਾਬ 'ਚ ਦੱਸਾਂਗੇ ਜੀ, ਕੋਈ ਕਹਿ ਰਿਹਾ ਜੀ ਇੱਥੇ ਅਕੈਡਮੀ ਬਣਾਉਣੀ ਹੈ। ਪਰ ਉਹੀ ਗੱਲ ਹੈ ਵੀ ਪਲੈਨਿੰਗ ਪੂਰੀ ਹੈ ਪਰ ਦੱਸ ਕੋਈ ਨਹੀਂ ਰਿਹਾ। ਜੇ ਰੈੱਡ ਕਰਾਸ ਦੇ ਬੰਦਿਆਂ ਨੂੰ ਇਹ ਪਤਾ ਨਹੀਂ, ਰੈੱਡ ਕਰਾਸ ਦੇ ਬੰਦਿਆਂ ਨੇ ਪਹਿਲੀ ਗੱਲ ਤਾਂ ਮੀਟਿੰਗ ਪੂਰਾ ਇਹਨਾਂ ਦਾ ਕੋਰਮ ਕਿਉਂ ਨਹੀਂ ਪੂਰਾ ਕਰਕੇ ਬੁਲਾਈ, ਦੂਜੀ ਗੱਲ ਇਹਦੀ ਆਕਸ਼ਨ ਕਿਉਂ ਨਹੀਂ ਹੋਈ? ਜੇ ਇਹ ਬੋਲੀ, ਜੇ ਇਹ ਜ਼ਮੀਨ ਤੁਸੀਂ ਦੇਣੀ ਸੀ ਤੀਹ ਸਾਲਾਂ ਵਾਸਤੇ ਦੇਣੀ ਸੀ ਤਾਂ ਬੋਲੀ ਕਿਉਂ ਨਹੀਂ ਹੋਈ? ਹਰਪ੍ਰੀਤ ਜੀ, ਇਹ ਜ਼ਮੀਨ ਤੁਸੀਂ ਦੇਖੋ ਕਿ ਇੰਨੀ ਤੇ ਤਾਂ ਇਹ ਇੱਥੇ ਮੋਟਰ ਲਵਾ ਦਿਓ, ਇੰਨੇ ਤੇ ਤਾਂ ਉਹੀ ਚੜ ਜਾਣੀ ਹੈ ਜਿਹਦਾ ਕੋਈ ਹਰ ਸਾਲ ਦੇ ਵਿੱਚ ਆਉਣਾ ਹੈਗਾ ਤੁਹਾਨੂੰ ਠੇਕਾ।
ਹੂੰ, ਬਿਲਕੁਲ ਠੀਕ ਹੈ। ਔਰ ਇੱਕ ਗੱਲ ਹੋਰ ਜਿਹੜੀ ਬੜੀ ਬੜੀ ਹੈਰਾਨਗੀ ਵਾਲੀ ਗੱਲ ਹੈ, ਮਤਲਬ ਤੁਸੀਂ ਦੇਖੋ ਸਰਕਾਰੀ ਤੌਰ ਤੇ ਜਾਂ ਰੈੱਡ ਕਰਾਸ ਤੌਰ ਤੇ ਜਾਂ ਇਦਾਂ ਦੀ ਕੋਈ ਵੀ ਆਰਗੇਨਾਈਜੇਸ਼ਨ ਨੇ ਕੋਈ ਜ਼ਮੀਨ ਤੇ ਜ਼ਮੀਨ ਜਿਹੜੀ ਹੈ ਠੇਕੇ ਤੇ ਦੇਣੀ ਹੁੰਦੀ ਹੈ ਜਾਂ ਕੁਝ ਹੋਰ ਦੇਣਾ ਹੁੰਦਾ, ਤਾਂ ਕਿੰਨੀਆਂ ਫਾਰਮੈਲਿਟੀਆਂ ਹੁੰਦੀਆਂ, ਬਿਡ ਹੁੰਦੀ ਹੈ, ਇੱਕ ਵਾਰ ਜੇ ਨਹੀਂ ਆਏ ਤਾਂ ਰੱਦ ਕਰਕੇ ਦੂਜੀ ਵਾਰ ਫਿਰ ਬੋਲੀ ਦਿੱਤੀ ਜਾਂਦੀ ਹੈ, ਦੂਜੀ ਵਾਰ ਨਹੀਂ ਆਏ ਤੀਜੀ ਵਾਰ ਫਿਰ ਦਿੱਤੀ ਜਾਂਦੀ ਹੈ ਕਿ ਬੋਲੀ ਲਾਉਣ ਵਾਲੇ ਲੋਕ ਆਣ, ਵੱਧ ਤੋਂ ਵੱਧ ਜਿਹੜਾ ਉਹ ਮੁਨਾਫਾ ਹੋਵੇ ਤੇ ਉਹ ਮੁਨਾਫਾ ਰੈੱਡ ਕਰਾਸ ਦੇ ਖਾਤੇ ਦੇ ਵਿੱਚ ਪਵੇ। ਇਹ ਤਾਂ ਇਦਾਂ ਲੱਗਦਾ ਕਿ ਪਹਿਲੀ ਵਾਰੀ ਕਿਸੇ ਨੇ ਪ੍ਰਪੋਜ਼ਲ ਦਿੱਤਾ ਤੇ ਨਾ ਮਾਰਕੀਟ ਦੇ ਵਿੱਚ ਦੇਖਿਆ ਗਿਆ ਕਿ ਕੋਈ ਹੈ ਜਾਂ ਨਹੀਂ ਹੈ, ਉਹ ਪ੍ਰਪੋਜ਼ਲ ਸਵੀਕਾਰ ਕਰ ਲਿਆ ਗਿਆ।
ਬਿਲਕੁਲ ਜੀ, ਇਹ ਆਪਦੇ ਆਪਣੇ ਬੰਦਿਆਂ ਨੂੰ ਰਿਉੜੀਆਂ ਵੰਡਣ ਵਾਲਾ ਕੰਮ ਕਰ ਰਹੇ ਆ ਭਗਵੰਤ ਮਾਨ ਜੀ। ਬਿਲਕੁਲ ਪਲੈਨਿੰਗ ਦੇ ਤਹਿਤ ਇਹ ਜਿਹੜੀ ਜ਼ਮੀਨ ਦਿੱਤੀ ਗਈ ਹੈ, ਤੁਹਾਨੂੰ ਵੀ ਪਤਾ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਜਿੰਨੀਆਂ ਤੇਤੀ ਸਾਲਾਂ ਲੀਜ਼ ਹੋਈਆਂ ਨੇ, ਕਿਸੇ ਨੇ ਜ਼ਮੀਨ ਮੋੜੀ ਹੈ? ਕਿੰਨੇ ਕੁ ਬੰਦੇ ਹੁੰਦੇ ਆ ਜਿਹੜੇ ਉਹ ਇਹੀ ਹੁੰਦਾ ਕਿ ਜੇ ਲੀਜ਼ ਤੇ ਲੈ ਲਈ ਕਿ ਚਲੋ ਭੁੱਲ ਗਏ ਮੁੜ ਕੇ। ਤੇ ਦੂਜੀ ਗੱਲ ਕਨਫਲਿਕਟ ਆਫ ਇੰਟਰਸਟ ਇਹ ਹੈ ਕਿ ਇਹਨਾਂ ਦੇ ਅਮਰਜੀਤ ਮਹਿਤਾ ਜੀ ਦੇ ਜਿਹੜੇ ਬੇਟੇ ਨੇ ਪਦਮਜੀਤ ਮਹਿਤਾ, ਉਹਨਾਂ ਨੇ ਇੱਕ ਉਨੱਤੀ ਜੁਲਾਈ ਨੂੰ ਇੱਕ ਫਰਮ ਫਰਮ ਰਜਿਸਟਰ ਕਰਾਈ ਹੈ ਤੇ ਉਹ ਫਰਮ ਸਪੋਰਟਸ ਦੇ ਨਾਂ ਸਪੋਰਟਸ ਦੇ ਨਾਂ ਤੇ ਰਜਿਸਟਰ ਕਰਾਈ ਹੈ ਕਿ ਅਸੀਂ ਇੱਥੇ ਸਪੋਰਟਸ ਦੀ ਕੋਈ ਗਤੀਵਿਧੀ ਕਰਾਂਗੇ ਤੇ ਉਹ ਕਨਫਲਿਕਟ ਆਫ ਇੰਟਰਸਟ ਇਹ ਹੈ ਕਿ ਇਹ ਖੁਦ ਪੀਸੀਏ ਦੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਨੇ, ਤੇ ਉਧਰ ਜਿਹੜਾ ਇਹ ਕੰਮ ਹੈ ਇਹ ਵੀ ਇਹ ਤੁਸੀਂ ਰੈੱਡ ਕਰਾਸ ਤੋਂ ਜ਼ਮੀਨ ਲੈ ਕੇ ਇੱਥੇ ਸਪੋਰਟਸ ਦਾ ਕਰੋਗੇ, ਜਿਹੜੀ ਤੁਸੀਂ ਬਣਾਈ ਹੈ movie star enterprises, movie star enterprises ਉਨੱਤੀ ਜੁਲਾਈ ਨੂੰ ਇਹਨਾਂ ਨੇ ਰਜਿਸਟਰ ਕਰਾਈ ਹੈ ਸਿਰਫ ਪੰਦਰਾਂ ਦਿਨ ਪਹਿਲਾਂ।
ਜੀ, ਜੀ। ਹਾਂ, ਤਾਂ ਮਤਲਬ ਇਦਾਂ ਕਿਵੇਂ ਕਿਸੇ ਨੂੰ ਦਿੰਦਾ? ਪੂਰਾ ਰਿਕਾਰਡ ਚੈੱਕ ਕੀਤਾ ਜਾਂਦਾ ਹੈ ਕਿ ਜਿਹੜੀ ਵੀ ਫਰਮ ਇਹ ਜ਼ਮੀਨ ਲੈ ਰਹੀ ਹੈ ਉਹਦਾ ਪਿਛਲਾ ਰਿਕਾਰਡ ਕੀ ਹੈ, ਕੀ ਇੱਥੇ ਬਣਾਉਣਾ ਹੈ, ਕਿਉਂ ਬਣਾਉਣਾ ਹੈ, ਐਕਸਪੀਰੀਅੰਸ ਕੀ ਹੈ ਉਸ ਚੀਜ਼ ਦਾ ਜਿਹੜੀ ਇਹ ਚੀਜ਼ ਇੱਥੇ ਬਣਾਉਣਾ ਚਾਹੁੰਦੇ ਨੇ। ਮਤਲਬ ਆ ਪੰਦਰਾਂ ਵੀਹ ਦਿਨ ਪਹਿਲਾਂ ਕੋਈ ਏਜੰਸੀ ਹੋਂਦ ਦੇ ਵਿੱਚ ਆਂਦੀ ਹੈ ਤਾਂ ਤੁਸੀਂ ਬਿਨਾਂ ਕੋਈ ਉਹਨਾਂ ਦਾ ਰਿਕਾਰਡ ਦੇਖਿਆ ਜ਼ਮੀਨ ਦੇ ਦੋਗੇ ਤੀਹ ਸਾਲ ਲਈ ਉਹ ਵੀ?
ਹਰਪ੍ਰੀਤ ਜੀ, ਉਹੀ ਉਹੀ ਤੇ ਗੱਲ ਹੈ ਕਿ ਇਹਨਾਂ ਦਾ ਕੋਈ ਸਪੋਰਟਸ ਨਾਲ ਪਹਿਲਾਂ ਲੈਣਾ ਦੇਣਾ ਨਹੀਂ, ਸਪੋਰਟਸ ਐਕਟੀਵਿਟੀਜ਼ ਦੇ ਰਿਲੇਟਡ ਇਹਨਾਂ ਨੇ ਫਰਮ ਬਣਾਈ ਹੈ, ਸਪੋਰਟਸ ਨਾਲ ਕੋਈ ਲੈਣਾ ਦੇਣਾ ਨਹੀਂ। ਅਮਰਜੀਤ ਮਹਿਤਾ ਜੀ ਹੋਟਲੀਅਰ ਰਹੇ ਨੇ, ਇਹਨਾਂ ਦੇ ਆਹ ਟੂ ਵੀਲਰ ਫੋਰ ਵੀਲਰ ਦੀ ਏਜੰਸੀਆਂ ਹੁੰਦੀਆਂ ਸੀਗੀਆਂ। ਤੇ ਉਸ ਤੋਂ ਬਾਅਦ ਇਹਨਾਂ ਦਾ ਇਹ ਕਹਿ ਰਹੇ ਹੈ ਕਿ ਸਾਨੂੰ ਬੈਂਕਰਪਟ ਦੱਸਿਆ, ਬੈਂਕਰਪਟ ਦੱਸਿਆ ਨਹੀਂ, ਬੈਂਕਰਪਟ ਤੁਹਾਨੂੰ ਦੱਸਿਆ ਕਿ ਬੈਂਕਰਪਸੀ ਦੇ ਨੋਟਿਸ ਸਾਡੇ ਕੋਲੇ ਹੈਗੇ ਜਿਹੜੇ ਤੁਹਾਡੇ ਬੈਂਕ ਨੇ ਦਿੱਤੇ ਹੋਏ ਆ ਸਾਡੇ ਕੋਲੇ ਇਨਸੋਲਵੈਂਸੀ ਦੇ ਨੋਟਿਸ ਨੇ, ਇਹਨਾਂ ਦੇ ਜਿਹੜੇ ਸ਼ੋਰੂਮ ਸੀ ਉਹ ਬੈਂਕ ਨੇ ਨਿਲਾਮੀ ਕੀਤੀ ਹੈ।
ਜੀ,
ਠੀਕ ਹੈ। ਉਸ ਤੋਂ ਬਾਅਦ ਯੂਟੀ ਦਾ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਹੈ, ਜਿਨ੍ਹਾਂ ਨੇ ਇਹ ਰਿਕਮੈਂਡ ਕੀਤਾ ਸੀ ਕਿ ਸੀਬੀਆਈ ਪ੍ਰੋਬ ਹੋਵੇ ਇਹਨਾਂ ਦੀ ਏਜੰਸੀ ਤੇ, ਜਿਹੜੀ ਫੋਰ ਵੀਲਰ ਦੀ ਏਜੰਸੀ ਹੈ। ਕੀ ਜਿਹੜੀ ਰੈੱਡ ਕਰਾਸ ਹੈਗੀ, ਉਹਨਾਂ ਨੇ ਇਹ ਸਾਰਾ ਪਿਛਲਾ ਰਿਕਾਰਡ ਨਹੀਂ ਚੈੱਕ ਕੀਤਾ ਕਿ ਪਿੱਛੇ ਪਿੱਛੇ ਕਿਹੜੇ ਕਿਹੜੇ ਨੋਟਿਸ ਆਏ ਹੋਏ ਆ ਜਾਂ ਕਿਹੜਾ ਕਿਹੜਾ ਇਹਨਾਂ ਦੀ ਜਾਂਚ ਹੋਈ ਹੋਈ ਹੈ ਜਾਂ ਕਿਹੜੇ ਕਿਹੜੇ ਕੇਸ ਇਹਨਾਂ ਦੇ ਚੱਲੇ ਆ ਜਾਂ ਚੱਲਦੇ ਪਏ ਸੀਗੇ?
ਹੂੰ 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 ਬਿਲਕੁਲ ਠੀਕ ਹੈ। ਇੱਕ ਗੱਲ ਹੋਰ ਦੱਸਿਓ, ਇਹਦੇ ਵਿੱਚ ਬਠਿੰਡਾ ਪ੍ਰਸ਼ਾਸਨ ਦਾ ਕੀ ਰੋਲ ਰਹਿੰਦਾ? ਥੋੜਾ ਜਿਹਾ ਟੈਕਨੀਕਲੀ ਦੱਸੋਗੇ, ਬਠਿੰਡਾ ਪ੍ਰਸ਼ਾਸਨ ਦਾ ਕੋਈ ਰੋਲ ਹੈ ਇਸ ਪੂਰੇ ਮਸਲੇ ਦੇ ਵਿੱਚ?
ਜਿਹੜਾ ਰੈੱਡ ਕਰਾਸ ਹੁੰਦਾ ਹਰਪ੍ਰੀਤ ਜੀ, ਪੂਰੀ ਤਰ੍ਹਾਂ ਇਹ ਏਡੀਸੀ ਤੇ ਡੀਸੀ ਦੇ ਅੰਡਰ ਹੀ ਹੁੰਦਾ ਜੀ।
ਹੂੰ ਹੂੰ
ਉਹ ਸਾਰਾ ਜਿਹੜਾ ਕੋਈ ਵੀ ਉੱਥੇ ਕੋਈ ਵੀ ਉਹਦੀ ਕਾਰਵਾਈ ਹੈ, ਕੋਈ ਵੀ ਉਹਦਾ ਫਾਈਨੈਂਸ਼ੀਅਲ ਚੀਜ਼ਾਂ ਨੇਗੀਆਂ ਜਾਂ ਇਹਦੀ ਇੱਕ ਕਮੇਟੀ ਹੁੰਦੀ ਹੈ ਪ੍ਰੋਪਰ, ਉਹਦੇ ਮੈਂਬਰ ਹੁੰਦੇ ਨੇਗੇ, ਉਹਨੂੰ ਜੇ ਕੋਈ ਫੈਸਲੇ ਲੈਣੇ ਆ ਉਹਨੂੰ ਬੁਲਾ ਕੇ ਪ੍ਰੋਪਰ ਤਰੀਕੇ ਦੇ ਨਾਲ, ਜੇ ਕੋਈ ਇੱਕ ਤਰੀਕੇ ਦੇ ਨਾਲ ਬਿਡ ਕਰਾਈ ਜਾਂਦੀ ਹੈ ਜੇ ਕੋਈ ਇਦਾਂ ਦੀ ਜ਼ਮੀਨ ਹੈਗੀ, ਤੇ ਉਸ ਤੋਂ ਬਾਅਦ ਫਿਰ ਸਾਰਾ ਕੁਝ ਸਾਰੀ ਕਾਰਵਾਈ ਪੂਰੀ ਹੁੰਦੀ ਹੈ।
ਹੂੰ ਜੀ। ਹੂੰ ਹੂੰ
ਤੇ ਉਹ ਉਹ ਸਾਰਾ ਕੁਝ ਮੈਂ ਤਾਂ ਹੈਰਾਨ ਹੈ ਵੀ ਹੁਣ ਮੈਂ ਤੁਸੀਂ ਇੱਥੋਂ ਪੁੱਛੋ ਕਿਸੇ ਨੂੰ ਪਤਾ ਹੀ ਨਹੀਂਗਾ ਕਿ ਕਰਨਾ ਕੀ ਹੈਗਾ।
ਹੂੰ ਹਾਂ।
ਪਰ ਉੱਤੋਂ ਇਹ ਪਤਾ ਹੈ ਕਿ ਇਨਵੈਸਟ ਪੰਜਾਬ ਦੇ ਵਿੱਚ ਜਾਣਾ ਹੈ, ਇਹ ਪਤਾ ਹੈ ਕਿ ਪੰਦਰਾਂ ਦਿਨ ਪਹਿਲਾਂ ਇੱਕ ਸਪੋਰਟਸ ਰਿਲੇਟਡ ਸਪੋਰਟਸ ਐਕਟੀਵਿਟੀਜ਼ ਦੀ ਫਰਮ ਰਜਿਸਟਰ ਹੋ ਗਈ ਹੈ, ਇਹ ਪਤਾ ਹੈ ਕਿ ਪਰਮਜੀਤ ਮਹਿਤਾ ਜੀ ਦੇ ਬੇਟੇ ਨੂੰ ਚਲੀ ਗਈ ਹੈ ਜ਼ਮੀਨ ਤੀਹ ਸਾਲਾਂ ਲਈ।
ਹੂੰ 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 ਬਿਲਕੁਲ ਠੀਕ।
ਮਤਲਬ ਪਲੈਨਿੰਗ ਪੂਰੀ ਹੈ ਪਰ ਦੱਸ ਨਹੀਂ ਰਹੇ।
ਹੂੰ ਅੱਛਾ, ਇੱਕ ਗੱਲ ਇਹ ਵੀ ਦੱਸੋਗੇ ਗੋਇਲ ਸਾਹਿਬ, ਇਹ ਜ਼ਮੀਨ ਹੈ ਕਿੱਥੇ ਹੈ? ਮਤਲਬ ਕਈ ਕਈ ਲੋਕਾਂ ਤੋਂ ਸੋਰਸਸ ਤੋਂ ਵੀ ਪਤਾ ਲੱਗਿਆ ਕਿ ਬੜਾ ਪ੍ਰੋਮਿਨੈਂਟ ਏਰੀਆ ਜਿੱਥੇ ਇਹ ਹੈਗੀ ਹੈ, ਇਹ ਪਿੰਡ ਨਰੂਆਣਾ ਜਿਹੜਾ ਹੈਗਾ, ਇਹ ਬੜਾ ਪ੍ਰਾਈਮ ਲੋਕੇਸ਼ਨ ਦੇ ਵਿੱਚ ਜਗ੍ਹਾ ਹੈਗੀ ਹੈ, ਜਿੱਥੇ ਨੱਬੇ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਮਾਰਕੀਟ ਦੇ ਵਿੱਚ ਦਿਓ ਤਾਂ ਤੁਹਾਨੂੰ ਲੱਖਾਂ ਰੁਪਏ ਮਿਲ ਜਾਣਗੇ।
ਹਰਪ੍ਰੀਤ ਜੀ, ਇਹ ਦੇਖੋ, ਇਹ ਤਾਂ ਜਿਹੜੀ ਉੱਥੇ ਉੱਥੇ ਨਾ ਨਰੂਆਣੇ ਪਿੰਡ ਇੱਕ ਬਿਲਕੁਲ ਨੇੜੇ ਇਹਦੇ ਜਿਹੜਾ ਡਰਾਈਵਿੰਗ ਡਰਾਈਵਿੰਗ ਟੈਸਟ ਸੈਂਟਰ ਹੁੰਦਾ ਇੱਕ ਆਰਟੀਓ ਦਾ, ਉਹ ਵੀ ਬਣਿਆ ਹੋਇਆ ਹੈਗਾ, ਤੇ ਬਿਲਕੁਲ ਨੇੜੇ ਦੋ ਚਾਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ ਇਹਦੇ ਏਮਜ਼ ਵੀ ਆਉਂਦਾ।
ਹਾਂ ਜੀ। ਹੂੰ ਹੂੰ
ਤੇ ਉਸ ਤੋਂ ਇਲਾਵਾ ਇੱਕ ਹੋਰ ਵੀ ਆਪਣਾ ਇੱਥੇ ਇੱਕ ਹੋਰ ਵੀ ਹੈ ਆਪਣਾ ਇੱਕ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ, ਉਹ ਵੀ ਕੋਈ ਦੋ ਚਾਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ ਪੈਂਦੀ ਹੈਗੀ।
ਹਾਂ ਹੂੰ ਹਾਂ
ਮਤਲਬ ਅੱਛਾ ਏਰੀਆ, ਪ੍ਰਾਈਮ ਲੋਕੇਸ਼ਨ ਹੈਗੀ, ਚੰਗੀ ਜ਼ਮੀਨ ਹੈ, ਬਾਕੀ ਖੇਤੀਯੋਗ ਵਾਹੀ ਵਾਹਣਯੋਗ ਜ਼ਮੀਨ ਹੈਗੀ, ਕੋਈ ਵੀਰਾਨੀ ਜ਼ਮੀਨ ਨਹੀਂ ਹੈ।
ਹੂੰ ਹੂੰ
ਤੁਸੀਂ ਮਤਲਬ ਚੰਗੀ ਲੈਂਡ ਹੈ ਜੀ, ਕੋਈ ਇਹਦੇ 'ਚ ਉਹ ਦੋ ਰਾਏ ਨਹੀਂ।
ਹੂੰ
ਜੇ ਤੁਸੀਂ ਮੈਂ ਮੈਂ ਕਹਿੰਦਾ ਜੀ, ਚਾਹੇ ਜਿਹੜਾ ਇੱਕ ਪ੍ਰੋਸੈਸ ਹੈ, ਪ੍ਰੋਸੈਸ ਤੇ ਪੂਰਾ ਹੋਣਾ ਚਾਹੀਦਾ ਨਾ।
ਹਾਂ, ਉਹ ਪ੍ਰੋਸੈਸ ਤਾਂ ਪੂਰਾ ਹੋਵੇ।
ਬਿਲਕੁਲ ਤੀਹ ਸਾਲਾਂ ਲਈ, ਬਿਲਕੁਲ ਜੀ ਸਭ ਨੂੰ ਪਤਾ ਤੀਹ ਸਾਲਾਂ ਲਈ ਜ਼ਮੀਨਾਂ ਕਿਉਂ ਦਿੱਤੀਆਂ ਜਾਂਦੀਆਂ ਨੇ, ਤੇ ਤੁਸੀਂ ਲੈਂਡ ਤੀਹ ਸਾਲਾਂ ਲਈ ਬੋਲੀ ਕਰਾਓ।
ਹਾਂ ਹੂੰ ਬਿਲਕੁਲ ਠੀਕ ਹੈ, ਜੇ ਬੋਲੀ ਕਰਾਏ ਜਾਂਦੇ ਤਾਂ ਬਹੁਤ ਪੈਸੇ ਉੱਪਰ ਤੱਕ ਜਾਂਦੇ।
ਨਾਲੇ ਜਦੋਂ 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 ਨਾਰਮਲ ਠੇਕ ਜਦ ਬਿਲਕੁਲ ਜੋ ਨਾਰਮਲ ਠੇਕਾ ਪਝੱਤਰ ਅੱਸੀ ਹਜ਼ਾਰ ਪਚਾਸੀ ਹਜ਼ਾਰ ਚੱਲਦਾ, ਤਾਂ ਫਿਰ ਤੀਹ ਸਾਲਾਂ ਲਈ ਨੱਬੇ ਹਜ਼ਾਰ ਤੇ ਦੇਣ ਦਾ ਕੀ ਮਤਲਬ?
ਹੂੰ ਬਿਲਕੁਲ ਠੀਕ ਹੈ। ਅੱਛਾ, ਇੱਕ ਗੱਲ ਇਹ ਵੀ ਦੱਸਿਓ, ਇਸ ਜ਼ਮੀਨ ਬਾਰੇ ਵੀ ਦੱਸਿਆ ਜਾ ਰਿਹਾ ਕਿ ਇੱਕ ਔਰਤ ਨੇ ਲੋਕ ਭਲਾਈ ਲਈ ਰੈੱਡ ਕਰਾਸ ਨੂੰ ਇਹ ਦਾਨ ਦੇ ਵਿੱਚ ਦਿੱਤੀ ਸੀ ਸਾਰੀ ਦੀ ਸਾਰੀ ਜ਼ਮੀਨ, ਕਿ ਤੁਸੀਂ ਲੋਕ ਭਲਾਈ ਦੇ ਕੰਮਾਂ ਦੇ ਲਈ ਇਸ ਜ਼ਮੀਨ ਦੀ ਵਰਤੋਂ ਕਰੋ ਜਾਂ ਜੋ ਵੀ ਪੈਸਾ ਕਮਾਓ ਤਾਂ ਉਹ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਲਾਓ। ਤੇ ਫਿਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਕਿ ਵਾਕਈ ਇਹ ਅਸਲ ਦੇ ਵਿੱਚ ਲੋਕ ਭਲਾਈ ਹੋ ਰਹੀ ਹੈ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਭਲਾਈ ਹੋ ਰਹੀ ਹੈ?
ਹਰਪ੍ਰੀਤ ਜੀ, ਜਿਹੜਾ ਰੈੱਡ ਕਰਾਸ ਇੱਕ ਸੰਸਥਾ ਹੈ ਨਾ, ਇਹਨੂੰ ਕੋਈ ਵੀ ਬੰਦਾ ਦਾਨ ਕਰਦਾ ਹੈਗਾ, ਉਹ ਇਸੇ ਲਈ ਕਰਦਾ ਕਿ ਅੱਗੇ ਇਹ ਸੋਸ਼ਲ ਵਰਕ ਲਈ ਇਹ ਯੂਜ਼ ਹੋਵੇ, ਕਿ ਟਰਾਈਸਾਈਕਲ ਵੰਡ ਤੇ ਜਾਂ ਹੋਰ ਗਰੀਬਾਂ ਦੀ ਭਲਾਈ ਕਰਤੀ।
ਹੂੰ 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 ਹੂੰ
ਮਤਲਬ ਉਹ ਇਸੇ ਤਰੀਕੇ ਨਾਲ ਜੇ ਕੋਈ ਇਹ ਦੱਸਿਆ ਜਾ ਰਿਹਾ ਕਿ ਲੇਡੀ ਨੇ ਇੱਕ ਦਾਨ ਕੀਤੀ ਸੀ ਸੋਸ਼ਲ ਕੰਮ ਦੇ ਲਈ, ਲੋਕ ਭਲਾਈ ਦੇ ਲਈ ਕੰਮ ਇਹ ਦਾਨ ਕੀਤੀ ਸੀ, ਪਰ ਇਹ ਕਮਰਸ਼ੀਅਲ ਕੰਮਾਂ ਲਈ ਕਿਉਂ ਦਿੱਤੀ ਜਾ ਰਹੀ ਹੈ?
ਜੀ ਹੂੰ ਹੂੰ
ਸਭ ਤੋਂ ਵੱਡਾ ਕੁਐਸਚਨ ਤਾਂ ਇਹ ਹੈ ਕਿ ਜਿਹੜੀ ਜ਼ਮੀਨ ਦਾਨ ਹੋ ਗਈ, ਕੀ ਉਹ ਲੀਜ਼ ਕੀਤੀ ਜਾ ਸਕਦੀ ਹੈ ਕਮਰਸ਼ੀਅਲ ਕੰਮਾਂ ਲਈ? ਬਿਲਕੁਲ ਨਹੀਂ ਕੀਤੀ ਜਾ ਸਕਦੀ। ਫਿਰ ਇਹ ਕਿਉਂ ਕਰ ਰਹੇ ਨੇ?
ਹੂੰ
ਤੇ ਰੈੱਡ ਕਰਾਸ ਦੇ ਰੈੱਡ ਕਰਾਸ ਦੇ ਜਿਹੜੇ ਅਫੀਸ਼ੀਅਲਸ ਨੇ, ਉਹ ਹੁਣ ਬਿਆਨ ਕਿਉਂ ਨਹੀਂ ਦੇ ਰਹੇ ਕਿ ਅਸੀਂ ਇਹ ਜ਼ਮੀਨ ਕਿਉਂ, ਮਤਲਬ ਕਿਉਂ ਤੇ ਕਿੱਥੇ ਦਿੱਤੀ ਹੈ?
ਹੂੰ ਕਿੱਥੇ ਦਿੱਤੀ ਹੈ? ਯੈਸ। ਅੱਛਾ, ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਕਮੇਟੀ ਸੀ ਕਾਰਜਕਾਰਨੀ ਦੀ, ਇਹਦੇ ਗੈਰ ਅਹੁਦੇਦਾਰ ਜਿਹੜੇ ਮੈਂਬਰ ਸੀ ਉਹਨਾਂ ਨੇ ਇਤਰਾਜ਼ ਵੀ ਜਤਾਇਆ ਸੀਗਾ ਕਿ ਇਦਾਂ ਜ਼ਮੀਨ ਨਹੀਂ ਦੇਣੀ ਚਾਹੀਦੀ ਇੰਨੇ ਸਸਤੇ ਭਾਅ ਔਰ ਇਹਦੀ ਬਿਡ ਹੋਣੀ ਚਾਹੀਦੀ ਹੈ, ਉਸ ਦੇ ਬਾਵਜੂਦ ਵੀ ਇਹ ਜ਼ਮੀਨ ਦਿੱਤੀ ਗਈ।
ਬਿਲਕੁਲ ਜੀ, ਉਹਨਾਂ ਦੇ ਇੱਕ ਐਗਜ਼ੈਕਟਿਵ ਮੈਂਬਰ ਨੇ ਜਗਦੀਸ਼ ਸਿੰਘ, ਉਹਨਾਂ ਨੇ ਵੀ ਬਿਆਨ ਦਿੱਤਾ ਹੈਗਾ ਔਨ ਰਿਕਾਰਡ ਕਿ ਇਹ ਲੈਂਡ ਨੂੰ ਇੰਨੇ ਇੰਨੇ ਨੋਮੀਨਲ ਰੇਟਸ ਦੇ ਉੱਤੇ ਏਡੇ ਲੰਬੇ ਸਮੇਂ ਲਈ ਕਿਉਂ ਦਿੱਤਾ ਜਾ ਰਿਹਾ ਹੈਗਾ।
ਹੂੰ ਹੂੰ ਹੂੰ
ਕਹਿੰਦੇ ਇਹ ਤਾਂ ਕੁਝ ਵੀ ਨਹੀਂ ਹੈਗਾ, ਜਦੋਂ ਕਿ ਮਾਰਕੀਟ ਪ੍ਰਾਈਸ ਹੈਗੀ ਇਹਦੀ ਕਿੰਨੇ ਕਿੰਨੇ ਕਈ ਗੁਣਾ ਹੈਗੀ ਹੈਗੀ ਜਿਹੜੀ ਇਸ ਦੀ ਲੈਂਡ ਦੀ ਹੈ, ਤੇ ਉਸ ਤਰੀਕੇ ਨਾਲ ਬੜੇ ਆਸਾਨੀ ਨਾਲ ਦਿੱਤੀ ਜਾ ਸਕਦੀ ਹੈ ਜੇ ਤੁਸੀਂ ਇੰਨੇ ਲੰਬੇ ਸਮੇਂ ਲਈ ਦੇਣੀ ਹੈ।
ਹੂੰ ਹੂੰ ਹੂੰ
ਤੇ ਦੂਜੇ ਐਗਜ਼ੈਕਟਿਵ ਮੈਂਬਰ ਵਿਜੇ ਭੱਟ ਨੇ ਕਿਹਾ ਹੈਗਾ ਕਿ ਬੜੀ ਸਾਡੇ ਨਾਲ ਤਾਂ ਸ਼ੇਅਰ ਹੀ ਨਹੀਂ ਕੀਤੀ ਇਹਨਾਂ ਨੇ ਇਨਫੋਰਮੇਸ਼ਨ ਕੀ ਹੈ, ਬੁਲਾਇਆ ਤੇ ਬਸ ਸਾਈਨ ਕਰਾਏ।
ਹੂੰ ਹੂੰ
ਤੇ ਪ੍ਰੋਜੈਕਟ ਜਿਹੜਾ ਮਤਲਬ ਇਹਨਾਂ ਨੇ ਕਿਹਾ ਕਿ
ਹੂੰ
ਕੋਟੇਸ਼ਨ, ਇਹਨਾਂ ਨੇ ਕਿਹਾ ਕਿ ਓਪਨ ਆਕਸ਼ਨ ਹੋਣੀ ਚਾਹੀਦੀ ਸੀਗੀ, ਇਦਾਂ ਕੋਟੇਸ਼ਨਾਂ ਦਾ ਕੀ ਮਤਲਬ ਹੋਇਆ ਮੰਗਣ ਦਾ, ਇਹਨਾਂ ਦੇ ਐਗਜ਼ੈਕਟਿਵ ਮੈਂਬਰ ਨੇ ਕਿਹਾ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਜਿਹੜੇ ਵਿੱਚ ਤੀਜੇ ਬੰਦੇ ਸੀ ਇਹਨਾਂ ਦੇ, ਅੰਮ੍ਰਿਤ ਅਗਰਵਾਲ, ਆਪ ਦੇ ਜਿਹੜੇ ਡਿਸਟ੍ਰਿਕਟ ਪਲੈਨਿੰਗ ਕਮੇਟੀ ਦੇ ਚੇਅਰਮੈਨ, ਉਹ ਕਹਿੰਦੇ ਜੀ ਹਾਂਜੀ ਮੈਂ ਉੱਥੇ ਹੈਗਾ ਤੇ ਸੀ, ਪਰ ਮੈਨੂੰ ਪਤਾ ਨਹੀਂ ਇਹ ਲੈਂਡ ਕਿਉਂ ਹੈਗੀ, ਕਿਉਂ ਤੇ ਕਿਸ ਕੰਮ ਲਈ ਦਿੱਤੀ ਹੈ, ਮੈਨੂੰ ਇਹ ਜਾਣਕਾਰੀ ਨਹੀਂ ਦਿੱਤੀ ਗਈ।
ਜੀ ਹੂੰ ਹੂੰ ਮਤਲਬ ਕਾਰਜਕਾਰਨੀ ਕਮੇਟੀ ਦੇ ਮੈਂਬਰਾਂ ਨੂੰ ਪਤਾ ਹੀ ਨਹੀਂ ਹੂੰ ਜਿਨ੍ਹਾਂ ਨੇ ਸਾਈਨ ਕੀਤਾ।
ਮਤਲਬ ਤੁਸੀਂ ਦੇਖੋ ਵੀ ਅੰਦਰ ਬੈਠੇ ਬੰਦੇ ਪਤਾ ਹੀ ਨਹੀਂ ਜੀ।
ਹਾਂ
ਲੋਕ ਕਹਿ ਰਹੇ ਆ ਕਿ ਸਾਨੂੰ ਬੜੀ ਜਾਣਕਾਰੀ ਦਿੱਤੀ ਨਹੀਂ ਗਈ ਜਾਣਕਾਰੀ, ਕਈ ਕਹਿ ਰਹੇ ਆ ਕਈ ਕਹਿ ਰਹੇ ਆ ਕਿ ਸਾਨੂੰ ਪਤਾ ਨਹੀਂ, ਕਈਆਂ ਨੇ ਵਿਰੋਧ ਕੀਤਾ ਤੇ ਫਿਰ ਵੀ ਇਹ ਬੜਾ ਈਜ਼ੀਲੀ ਪਾਸ ਹੋ ਗਿਆ ਤੇ ਲੈਂਡ ਦੇ ਦਿੱਤੀ ਗਈ।
ਹੂੰ ਹੂੰ ਹੂੰ
ਮਤਲਬ ਇਹ ਸਾਡੀ ਤਾਂ ਇਹੀ ਮੰਗ ਹੈ ਜੀ।
ਹੂੰ
ਦੇਖੋ ਮਹਿਤਾ ਸਾਹਿਬ ਮਹਿਤਾ ਸਾਹਿਬ ਤੇ ਇਹ ਕਹਿੰਦੇ ਪਏ ਆ ਕਿ ਮੇਰਾ ਐਂ ਕਰਤਾ ਉਹ ਕਰਤਾ। ਦੇਖੋ ਉਹਨਾਂ ਨੂੰ ਇਹ ਸਾਰੀ ਚੀਜ਼ਾਂ ਦਾ ਜਵਾਬ ਦੇਣਾ ਚਾਹੀਦਾ ਕਿ ਲੈਂਡ ਕਿਵੇਂ ਮਿਲ ਗਈ, ਨਾਲ ਜਿਹੜਾ ਪ੍ਰਸ਼ਾਸਨ ਆ ਉਹਨੂੰ ਜਵਾਬ ਦੇਣਾ ਚਾਹੀਦਾ ਤੇ ਨਾਲ ਇਹਦੀ ਇੱਕ ਜਾਂਚ ਹੋਣੀ ਚਾਹੀਦੀ ਹੈ ਕਿ ਇਸ ਤਰੀਕੇ ਦੇ ਨਾਲ ਕਿਵੇਂ ਜਿਹੜੀ ਇਹ ਲੈਂਡ ਹੈਗੀ ਉਹ ਦਿੱਤੀ ਜਾ ਸਕਦੀ ਹੈ।
ਹਾਂ ਹੂੰ ਹੂੰ ਹਾਂ
ਤੁਸੀਂ ਇੱਕ ਤੁਹਾਡੇ ਯਾਦ ਹੋਣਾ ਹਰਪ੍ਰੀਤ ਜੀ, ਕੁਝ ਦਿਨ ਪਹਿਲਾਂ ਇੱਕ ਅਖਬਾਰ ਦੇ ਵਿੱਚ ਹੋਰ ਆਪਣਾ ਐਡ ਆਈ ਸੀ ਕਿ ਮਾਜਰੀ ਪਿੰਡ ਦੀ ਪੰਜਾਹ ਕਿੱਲੇ ਜ਼ਮੀਨ ਦੀ ਆਕਸ਼ਨ ਹੋ ਰਹੀ ਹੈ।
ਹਾਂਜੀ ਹਾਂ ਬਿਲਕੁਲ।
ਉਧਰੋਂ ਇੱਕ ਪਾਸਿਓਂ ਇੱਕ ਪਾਸਿਓਂ ਤੁਸੀਂ ਪੰਚਾਇਤਾਂ ਭੰਗ ਕਰਤੀ, ਉਤੋਂ ਤੁਸੀਂ ਜਿਹੜੀ ਚਾਰ ਪੰਜ ਸੌ ਕਰੋੜ ਦੀ ਜ਼ਮੀਨ ਉਹਦੀ ਆਕਸ਼ਨ ਕਰਨ ਜਾ ਰਹੇ ਹੋ, ਉਹ ਵੀ ਤੇਤੀ ਸਾਲਾਂ ਲੀਜ਼ ਲਈ।
ਹੂੰ ਹੂੰ ਹੂੰ
ਮਤਲਬ ਇਹ ਸਾਰੇ ਇਹ ਹੁਣੇ ਕਿਉਂ ਹੋਣ ਲੱਗ ਗਈਆਂ ਜਿਹੜੀਆਂ ਇਹ ਪ੍ਰਾਪਰਟੀਆਂ ਨੇਗੀਆਂ
ਹੂੰ ਹੂੰ ਬਿਲਕੁਲ, ਔਰ ਪ੍ਰਾਈਮ ਲੋਕੇਸ਼ਨ ਦੀਆਂ ਪ੍ਰਾਪਰਟੀਆਂ ਨੇ। ਤੁਹਾਡੀ ਡਿਮਾਂਡ ਕੀ ਹੈ ਗੋਇਲ ਸਾਹਿਬ, ਹੋਣਾ ਕੀ ਚਾਹੀਦਾ ਹੁਣ?
ਪ੍ਰਾਈਮ ਲੋਕੇਸ਼ਨਸ?
ਇਹ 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 ਅਲਾਟਮੈਂਟ ਕੈਂਸਲ ਹੋਣੀ ਚਾਹੀਦੀ ਹੈ, ਦੁਬਾਰਾ ਬਿਡ ਹੋਣੀ ਚਾਹੀਦੀ ਹੈ?
ਬਿਲਕੁਲ ਰਾਈਟ।
ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਿਤੇ ਬਾਹਰਲੀ ਏਜੰਸੀ ਤੋਂ ਤੇ ਜਾਂ ਫਿਰ ਜੁਡੀਸ਼ੀਅਲ ਪ੍ਰੋਬ ਹੋਣੀ ਚਾਹੀਦੀ ਹੈ ਕਿ ਇਸ ਤਰੀਕੇ ਦੇ ਨਾਲ ਕਿਵੇਂ ਇਹ ਜਿਹੜੀ ਹੈਗੇ, ਕਿਹੜੇ ਕਿਹੜੇ ਬੰਦੇ ਇਹ 'ਚ ਮਿਲੇ ਹੋਏ ਆ, ਕਿਹੜੇ ਕਿਹੜੇ ਲੀਡਰਸ ਇਹਦੇ 'ਚ ਮਿਲੇ ਹੋਏ ਆ ਤਾਂ ਕਿ ਜਿਹੜੀ ਇਹ ਹੋਈ ਹੈ।
ਹੂੰ ਹੂੰ
ਤੇ ਦੂਸਰੀ ਇਹ ਜਿਹੜੀ ਹੈਗੀ ਇਹ ਕੈਂਸਲ ਹੋਣੀ ਚਾਹੀਦੀ ਹੈ ਬਿਲਕੁਲ ਅਲਾਟਮੈਂਟ। ਤੇ ਤੀਜੀ, ਜੇ ਰੈੱਡ ਕਰਾਸ ਨੂੰ ਚਾਹੀਦਾ ਤਾਂ ਕਿ ਇਸ ਤਰੀਕੇ ਦੇ ਨਾਲ ਤੀਹ ਤੀਹ ਸਾਲਾਂ ਲੀਜ਼ ਦੇਣੀ ਹੈ ਤਾਂ ਪ੍ਰੋਪਰ ਉਹਦੀ ਇੱਕ ਓਪਨ ਆਕਸ਼ਨ ਹੋਣੀ ਚਾਹੀਦੀ ਹੈ,
ਹਾਂ ਹੂੰ ਬਿਲਕੁਲ ਠੀਕ ਹੈ, ਇੰਨੇ ਲੰਬੇ ਸਮੇਂ ਲਈ।
ਤੇ ਤਾਂ ਕਿ ਉੱਥੇ ਉੱਥੇ ਮੈਂ ਇਹੀ ਕਹਿੰਦਾ ਵੀ ਰੈੱਡ ਕਰਾਸ ਦੀ ਰੈੱਡ ਕਰਾਸ ਦੀ ਜ਼ਮੀਨ ਹੈ, ਆਕਸ਼ਨ ਵੀ ਹੋਵੇ ਤੇ ਉੱਥੇ ਕੋਈ ਪਬਲਿਕ ਵੈਲਫੇਅਰ ਦਾ ਕੰਮ ਹੋਵੇ, ਉੱਥੇ ਕੋਈ ਸੋਸ਼ਲ ਕੰਮ ਹੋਵੇ।
ਹਾਂ
ਇਹ ਕੋਈ ਮਤਲਬ ਕਿਸੇ ਹੋਟਲ ਦੀ ਜਾਂ ਕੋਈ ਕਿਸੇ ਏਜੰਸੀ ਦੀ ਜ਼ਮੀਨ ਨਹੀਂ ਹੈਗੀ ਕਿ ਤੁਸੀਂ ਇਹਨੂੰ ਕਮਰਸ਼ੀਅਲ ਪਰਪਸ ਲਈ ਦੇ ਰਹੇ ਹੋਗੇ।
ਹਾਂ
ਇਹ ਕਿਸੇ ਨੇ ਆਪਣੇ ਪਤਾ ਨਹੀਂ ਕਿਹੜੀ ਭਾਵਨਾ ਦੇ ਨਾਲ ਉਸ ਬਜ਼ੁਰਗ ਲੇਡੀ ਨੇ ਤੁਹਾਨੂੰ ਦਾਨ ਕੀਤੀ ਹੋਊਗੀ ਕਿ ਰੈੱਡ ਕਰਾਸ ਨੇ ਇਹ ਤੋਂ ਕਿੰਨਾ ਲੋਕਾਂ ਦਾ ਭਲਾ ਕਰਨਾ, ਇੱਥੇ ਕੋਈ ਕੰਮ ਕਰਨਾ ਹੈ।
ਯੈਸ ਹਾਂ
ਤੇ ਉਹ ਦੂਜੀ ਵੱਡੀ ਗੱਲ, ਨਰੂਆਣਾ ਪਿੰਡ ਦੇ ਵਿੱਚ ਤੁਸੀਂ ਪੱਤਰਕਾਰ ਭੇਜੋ, ਉੱਥੇ ਉੱਥੋਂ ਦੇ ਜਿਹੜੇ ਲੋਕ ਲੋਕ ਨੇ ਉਹ ਵੀ ਇਸ ਦੇ ਅਗੇਂਸਟ ਨੇ ਬਿਲਕੁਲ,
ਐਗਜ਼ੈਕਟਲੀ ਜੀ ਹਾਂ ਹੂੰ ਹੂੰ ਉਹ ਵੀ ਇਹਨਾਂ ਦੇ ਖਿਲਾਫ ਨੇ, ਬਿਲਕੁਲ ਠੀਕ ਹੈ। ਔਰ ਉਹਨਾਂ ਲੋਕਾਂ ਦਾ ਵੀ ਇਹ ਕਹਿਣਾ ਕਿ ਜਿਸ ਭਾਵਨਾ ਦੇ ਨਾਲ ਇਹ ਜ਼ਮੀਨ ਰੈੱਡ ਕਰਾਸ ਨੂੰ ਦਿੱਤੀ ਗਈ ਸੀ, ਉਸ ਭਾਵਨਾ ਦੀ ਕੋਈ ਕਦਰ, ਕੋਈ ਇੱਜ਼ਤ ਨਹੀਂ ਕੀਤੀ ਗਈ। ਠੀਕ ਹੈ ਗੋਇਲ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਕੋਈ ਕਦਰ ਨਹੀਂ।
ਹਾਂ ਜੀ
ਉਸ ਤੋਂ ਉਲਟਾ ਇਹਨੂੰ ਵਰਾਨੀ ਵਰਾਨੀ ਕਹਿ ਕੇ ਤੁਸੀਂ ਦੇ ਰਹੇ ਹੋਗੇ ਕਮਰਸ਼ੀਅਲ ਕੰਮਾਂ ਲਈ।
ਹਾਂ, ਵਿਰਾਨੀ ਕਹਿ ਕੇ ਦੇ ਰਹੇ ਹੋ। ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਉਪਜਾਊ ਜ਼ਮੀਨ ਹੈ, ਜੇ ਖੇਤੀ ਦੇ ਲਈ ਹੀ ਠੇਕੇ ਤੇ ਦੇ ਦਿੱਤਾ ਜਾਵੇ, ਇੰਨਾ ਠੇਕਾ ਤਾਂ ਖੇਤੀ ਦੇ ਵਿੱਚੋਂ ਵੀ ਮਿਲ ਸਕਦਾ। ਜੇ ਤੀਹ ਸਾਲਾਂ ਦੇ ਲੰਬੇ ਸਮੇਂ ਦੇ ਲਈ ਤੁਸੀਂ ਲੀਜ਼ ਤੇ ਲੈਣਾ ਤਾਂ ਇੰਨੇ ਨੋਮੀਨਲ ਪ੍ਰਾਈਸ ਦੇ ਵਿੱਚ ਕਿਉਂ ਦੇਣਾ, ਇਹ ਇੱਕ ਸਵਾਲ ਜ਼ਰੂਰ ਹੈ। ਹੁਣ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਤੇ ਜ਼ਰੂਰ ਕੋਈ ਨਾ ਕੋਈ ਐਕਸ਼ਨ ਲੇ ਤੇ ਇਹ ਆਕਸ਼ਨ ਹੈ ਜਿਹੜੀ ਕਰਵਾਈ ਜਾਵੇ, ਓਪਨ ਬਿਡ ਕੀਤੀ ਜਾਵੇ। ਜੇ ਨਹੀਂ ਕੋਈ ਆਂਦਾ ਤਾਂ ਫਿਰ ਕੋਈ ਇਤਰਾਜ਼ ਨਹੀਂ, ਘੱਟੋ ਘੱਟ ਜਿਹੜਾ ਪ੍ਰੋਸੀਜਰ ਹੈ ਉਹ ਤਾਂ ਪੂਰਾ ਕੰਪਲੀਟ ਹੋਣਾ ਚਾਹੀਦਾ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।